ਹੈਲੋ ਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ Noor Maan vlog ਦੇ ਵਿੱਚ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਕਰਦੇ ਹਾਂ ਸ਼ੁਰੂ ਅੱਜ ਦੀ ਆਪਣੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆਪਾਂ ਉਹ ਸ਼ਾਮ ਤੋਂ ਕਰਦੇ ਹਾਂ। ਤੁਹਾਨੂੰ ਆਵਾਜ਼ ਆ ਰਹੀ ਰਹੀ ਹੋਣੀ ਹੈ ਕਿ ਜਿਹੜੀਆਂ ਆਪਣੀਆਂ ਮੱਝਾਂ ਗਾਵਾਂ ਉਹ ਰਿੰਗੀ ਜਾਂਦੀਆਂ, ਕਿਉਂਕਿ ਧਾਰਾਂ ਦਾ ਟਾਈਮ ਹੋ ਗਿਆ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਕਿਉਂਕਿ ਅੱਗੇ ਆਪਾਂ ਪੰਜ ਕੁ ਵਜੇ ਮੈਂ ਲੱਗ ਜਾਂਦੀ ਹੁੰਦੀ ਹਾਂ ਧਾਰਾਂ ਚੋਣ, ਤੇ ਅੱਜ ਥੋ ਮੈਨੂੰ ਸਾਢੇ ਪੰਜ ਹੀ ਹੋ ਗਏ ਆ, ਅੱਧਾ ਘੰਟਾ ਮੈਂ ਲੇਟ ਹਾਂ, ਕਿਉਂਕਿ ਅੱਜ ਹੁਣ ਤੂੜੀ ਦਾ ਕੰਮ ਚੱਲੀ ਜਾਂਦਾ ਆਪਣੇ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਕੰਮ ਵੱਧ ਗਿਆ ਤੇ ਲੇਟ ਹੋ ਜਾਂਦੇ ਹਾਂ। ਤੇ ਬਸ ਹੁਣ ਮੈਂ ਲੱਗਦੀ ਹਾਂ, ਤੂੜੀ ਦਾ ਕੰਮ ਜਿਹੜਾ ਸ਼ੁਰੂ ਹੋਇਆ ਆਪਣਾ, ਤੇ ਬਸ ਸ਼ਾਇਦ ਕੱਲ੍ਹ ਨੂੰ ਨਹੀਂ ਤਾਂ ਪਰਸੋਂ ਤੱਕ ਆਪਣਾ ਤੇ ਜਿਹੜਾ ਤੂੜੀ ਦਾ ਕੰਮ ਆ ਉਹ ਖਤਮ ਹੋ ਜਾਊਗਾ। ਤੇ ਦੋ ਦਿਨਾਂ ਦਾ ਬਸ ਕੰਮ ਰਹਿ ਗਿਆ। ਤਕਰੀਬਨ ਆਹ ਦਿਨਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਹਰ ਇੱਕ ਨੂੰ ਜਿਹੜਾ ਕੰਮ ਦਾ ਕਾਸਾ ਉਹ ਜ਼ਿਆਦਾ ਹੋ ਜਾਂਦਾ, ਕਿਉਂਕਿ ਕੰਮ ਵੱਧ ਜਾਂਦਾ। ਤੇ ਹਾਂਜੀ, ਕਰਦੇ ਹਾਂ ਸ਼ੁਰੂ ਆਪਣੀ ਵੀਡੀਓ। ਤੇ ਹੁਣ ਆਪਾਂ ਜਾ ਕੇ ਧਾਰਾਂ 'ਚ ਕੱਢਦੇ ਹਾਂ।
ਹਾਂਜੀ, ਲਓ ਜੀ, ਇੱਥੇ ਹੁਣ ਮੈਂ ਚੋਣ ਲੱਗੀ ਸੀ ਮੱਝ। ਮੱਝ ਦੀ ਧਾਰ ਕੱਢਣੀ ਸੀਗੀ ਅਤੇ ਅੱਜ ਨਾ ਲਾਈਟ ਬੰਦ ਸੀਗੀ ਅਤੇ ਇਹਦੇ ਕਰਕੇ ਨਾ ਮੈਂ ਮੱਝਾਂ ਨੂੰ ਕੁਛ ਕੁ ਪਸ਼ੂ ਜਿਹੜੇ ਉਹ ਬਾਹਰ ਬੰਨ੍ਹ ਲਏ ਸੀਗੇ ਅਤੇ ਇੱਥੇ ਅਤੇ ਇੱਥੇ ਮੱਖੀਆਂ ਜ਼ਿਆਦਾ ਤੰਗ ਕਰ ਰਹੀਆਂ ਸੀਗੀਆਂ ਲਾਈਟ ਬੰਦ ਹੋਣੇ ਕਰਕੇ। ਅੱਗੇ ਤਾਂ ਅੰਦਰ ਹੀ ਪੱਖੀ ਛੱਡ ਕੇ ਚੋ ਲੈਂਦੇ ਹੁੰਦੇ ਹਾਂ ਅਤੇ ਬਾਅਦ ਵਿੱਚ ਇੱਧਰ ਬਾਹਰ ਕੱਢ ਕੇ ਫਿਰ ਇਹਨਾਂ ਦੇ ਮੱਖੀਆਂ ਵਾਲੀ ਦਵਾਈ ਲਾ ਦਿੰਦੇ ਹਾਂ। ਅੱਜ ਮੈਂ ਲੇਟ ਹੋਣੇ ਕਰਕੇ ਪਹਿਲਾਂ ਦਵਾਈ ਵੀ ਨਹੀਂ ਛਿੜਕੀ ਇਹਨਾਂ ਦੇ ਮੱਖੀਆਂ ਵਾਲੀ ਅਤੇ ਇੱਦਾਂ ਹੀ ਚੋਣ ਲੱਗ ਗਈ।
ਜੀ। ਹੁਣ ਇੱਥੇ ਨਾ ਮੈਂ ਦੂਸਰੀ ਮੱਝ ਦੀ ਧਾਰ ਕੱਢਣ ਲੱਗ ਗਈ ਸੀਗੀ ਅਤੇ ਇਹ ਨਾ ਵੀਡੀਓ ਥੋੜ੍ਹੀ ਜਿਹੀ ਸਹੀ ਨਹੀਂ ਬਣੀ, ਕਿਉਂਕਿ ਇਹ ਨਾ ਵੀਡੀਓ ਅਰਸ਼ਨੂਰ ਬਣਾ ਰਿਹਾ ਸੀ ਅਤੇ ਅਰਸ਼ਨੂਰ ਤੋਂ ਨਾ ਇੱਧਰ ਚਾਚਾ ਜੀ ਦਾ ਪੁੱਤ ਆ ਗਿਆ ਸੀਗਾ, ਗਵਾਂਢੀਆਂ ਦਾ ਮੁੰਡਾ, ਅਤੇ ਉਹ ਨਾ ਫਿਰ ਜਿੱਦ ਕਰਨ ਲੱਗ ਗਿਆ ਵੀ ਮੈਂ ਮੈਨੂੰ ਫੋਨ ਫੜਾ, ਮੈਂ ਵੀਡੀਓ ਬਣਾਉਣੀ ਆ, ਅਤੇ ਉਸ ਤੋਂ ਸਹੀ ਨਹੀਂ ਬਣੀ। ਅਤੇ ਫਿਰ ਜੇ ਨਹੀਂ ਫੜਾਉਂਦੇ ਤਾਂ ਫਿਰ ਨਾ ਬੱਚਾ ਜਿੱਦ ਕਰਦਾ ਅਤੇ ਫਿਰ ਘਰਦਿਆਂ ਨੂੰ ਇੱਦਾਂ ਲੱਗਦਾ ਵੀ ਸਾਡੇ ਬੱਚੇ ਨੂੰ ਪਤਾ ਨਹੀਂ ਕਿਉਂ ਰਵਾ ਰਹੇ ਆ। ਤਾਂ ਕਰਕੇ ਨਾ ਫਿਰ ਮੈਂ ਨੂਰ ਨੂੰ ਕਿਹਾ ਵੀ ਚੱਲ ਕੋਈ ਨਹੀਂ ਪੁੱਤ, ਫੜਾ ਦੇ ਇਹਨੂੰ ਫੋਨ ਦੋ ਮਿੰਟ, ਅਤੇ ਉਹ ਕਹਿੰਦਾ ਮੈਂ ਵੀਡੀਓ ਬਣਾਉਣੀ ਆ ਆਂਟੀ ਤੁਹਾਡੀ, ਅਤੇ ਫਿਰ ਤਾਂ ਕਰਕੇ ਥੋੜ੍ਹਾ ਜਿਹਾ ਨਾ ਉਹਦੇ ਤੋਂ ਸਹੀ ਨਹੀਂ ਬਣੇਗੀ। ਇਸ ਚੀਜ਼ ਨੂੰ ਇਗਨੋਰ ਕਰਿਓ ਜੀ, ਸੋਰੀ। ਅਤੇ ਬਾਕੀ ਹੁਣ ਇਹ ਮੈਂ ਮੱਝ ਨੂੰ ਅੰਦਰ ਹੀ ਬੰਨ੍ਹ ਲਿਆ ਸੀ, ਇੱਥੇ ਲਾਈਟ ਆ ਗਈ ਸੀ ਅਤੇ ਇਹਨੂੰ ਮੈਂ ਅੰਦਰ ਹੀ ਚੋਣ ਲੱਗ ਗਈ ਸੀ ਪੱਖਾ ਛੱਡ ਕੇ। ਅਤੇ ਪੱਖਾ ਛੱਡਿਆ ਹੋਵੇ ਤਾਂ ਫਿਰ ਪਸ਼ੂ ਵੀ ਆਰਾਮਦਾਰੀ ਨਾਲ ਖੜ੍ਹਿਆ ਰਹਿੰਦਾ ਅਤੇ ਆਪ ਨੂੰ ਵੀ ਸੌਖਾ ਹੋ ਜਾਂਦਾ ਜੀ ਧਾਰ ਕੱਢਣੀ।
ਅਤੇ ਇਹਨੂੰ ਮੈਂ ਅੰਦਰ ਹੀ ਚੋਣ ਲੱਗ ਗਈ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਗਾਈਆਂ ਦੀ ਧਾਰ ਕੱਢੂੰਗੀ ਅਤੇ ਇੱਕ ਗਾਂ ਦੀ ਧਾਰ ਕੱਢੂੰਗੀ, ਉਹਦੀ ਥੋੜ੍ਹੀ ਜਿਹੀ ਵੀਡੀਓ ਜਿਹੜੀ ਲਈ ਆ। ਮੁੜ ਕੇ ਉਸ ਤੋਂ ਬਾਅਦ ਫਿਰ ਉਹ ਬੱਚਾ ਜਿੱਦ ਕਰ ਰਿਹਾ ਸੀਗਾ ਅਤੇ ਫਿਰ ਮੈਂ ਕਿਹਾ ਵੀ ਚਲੋ ਤੁਸੀਂ ਰਹਿਣ ਦਿਓ, ਫਿਰ ਤਾਂ ਇਸ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਹੀ ਬਣਾਈ ਆ ਧਾਰਾਂ ਦੀ। ਹਾਂਜੀ, ਲਓ ਜੀ, ਇੱਥੇ ਹੁਣ ਮੈਂ ਗਾਂ ਦੀ ਧਾਰ ਕੱਢਣ ਲੱਗੀ ਸੀਗੀ। ਪਹਿਲਾਂ ਵੱਛੀ ਨੂੰ ਦੁੱਧ ਪਿਆ ਦਈਏ ਆਪਾਂ। ਪਹਿਲਾਂ ਤਾਂ ਵੱਛੀ ਨੂੰ ਬੱਠਲ ਦੇ ਵਿੱਚ ਹੀ ਦੁੱਧ ਪਿਆਉਂਦੇ ਸੀਗੇ, ਪਰ ਇਸ ਵਾਰੀ ਕੀ ਹੋਇਆ ਜੀ, ਇਸ ਵਾਰੀ ਨਾ ਅਸੀਂ ਇਸ ਵੱਛੀ ਨੂੰ ਇਹਦੇ ਥੱਲੇ ਛੱਡਤਾ ਵੀ ਥੱਲੇ ਹੀ ਪਿਆਉਂਦੇ ਹਾਂ ਦੁੱਧ, ਕਿਉਂਕਿ ਸਾਨੂੰ ਨਾ ਡਾਕਟਰ ਨੇ ਦੱਸਿਆ ਸੀ। ਡਾਕਟਰ ਕਹਿੰਦਾ ਕਿ ਜੇ ਤੁਸੀਂ ਇਹਨੂੰ ਥੱਲੇ ਪਿਆਉਂਗੇ ਦੁੱਧ ਤਾਂ ਥੋੜ੍ਹਾ ਜ਼ਿਆਦਾ ਵਧੀਆ ਰਹੂਗੀ, ਇਹ ਛੇਤੀ ਗਰੋ ਕਰੂਗੀ ਵੱਛੀ, ਕਿਉਂਕਿ ਬਾਅਦ ਵਿੱਚ ਇਹਨੂੰ ਬੱਠਲ ਦੇ ਵਿੱਚ ਨਾ ਮਾਫਕ ਨਹੀਂ ਆਉਂਦਾ ਗਾ ਦੁੱਧ ਥੋੜ੍ਹਾ ਜਿਹਾ। ਫਿਰ ਇਹ ਬੱਠਲ 'ਚ ਦੁੱਧ ਦੁੱਗਣਾ ਪੀ ਲੈਂਦੀ ਹੈ, ਪਰ ਇਹਦੀ ਸਿਹਤ ਨਹੀਂ ਬਣਦੀ ਇਹ। ਅਤੇ ਫਿਰ ਤਾਂ ਕਰਕੇ ਅਸੀਂ ਨਾ ਇਹਨੂੰ ਥੱਲੇ ਹੀ ਪਿਆਉਣ ਲੱਗ ਗਏ ਗਾਂ ਦੇ, ਅਤੇ ਇੱਦਾਂ ਹੀ ਪਿਆ ਦਿੰਦੇ ਹਾਂ ਜਿੰਨਾ ਵੀ ਪਿਆਉਣਾ ਹੁੰਦਾ। ਅਤੇ ਹੁਣ ਇੱਥੇ ਇਹਨੂੰ ਦੁੱਧ ਪਿਆ, ਪਰ ਇੱਥੇ ਢੁੱਡਾ ਮਾਰਦੀ ਹੈ ਇਹ, ਅਤੇ ਪਰ ਫਿਰ ਵੀ ਅਸੀਂ ਕਿਹਾ ਚੱਲ ਕੋਈ ਨਹੀਂ, ਪਿਆ ਦਿੰਦੇ ਹਾਂ। ਜਾ ਕੇ ਇਹਨੂੰ ਪਿਆ ਦੇਈਦਾ ਅਤੇ ਬਾਕੀ ਜਿਹੜੀ ਇਹਦੀ ਫੀਡ ਵਗੈਰਾ ਇਹਨੂੰ ਪਾਉਣੀ ਹੁੰਦੀ ਹੈ ਵੱਛੀ ਨੂੰ, ਅਤੇ ਬਸ ਉਹ ਥੋੜ੍ਹਾ ਜਿਹਾ ਬਾਅਦ ਵਿੱਚ ਦੁੱਧ ਪਾ ਕੇ ਅਤੇ ਉਹਦੇ ਵਿੱਚ ਫੀਡ ਪਾ ਕੇ ਉਹ ਖਵਾ ਦਿੰਦੇ ਹਾਂ, ਅਤੇ ਫਿਰ ਫੀਡ ਵੀ ਖਾ ਲੈਂਦੀ ਹੈ। ਅਤੇ ਉਵੇਂ ਜੇ ਥੱਲੇ ਨਹੀਂ ਦੁੱਧ ਪਿਆਉਂਦੇ ਤਾਂ ਫਿਰ ਫੀਡ ਵੀ ਨਹੀਂ ਖਾਂਦੀ ਇਹ, ਕਿਉਂਕਿ ਇਹਨੂੰ ਐਂ ਹੁੰਦਾ ਕਿ ਮੈਨੂੰ ਥੱਲੇ ਛੱਡ ਦੇਣ ਗਾਂ ਦੇ, ਇੱਦਾਂ ਹੀ ਪਿਆਉਣ ਦੁੱਧ, ਫਿਰ ਇਹ ਝਾਕ ਰੱਖਦੀ ਹੈ। ਅਤੇ ਫਿਰ ਤਾਂ ਕਰਕੇ ਨਾ ਆਪਾਂ ਇਹਨੂੰ ਕੁਛ ਕੁ ਦੁੱਧ ਐਵੇਂ ਪਿਆ ਦਿੰਦੇ ਹਾਂ ਅਤੇ ਬਾਕੀ ਫੀਡ ਦੇ ਵਿੱਚ ਕੁਛ ਪਾ ਦਿੰਦੇ ਹਾਂ। ਅਤੇ ਇਹ ਗਾਂ ਨਾ ਮੈਂ ਅੱਜ ਥੋੜ੍ਹਾ ਜਿਹਾ ਡਰਦੀ ਡਰਦੀ ਚੋ ਰਹੀ ਸੀ, ਕਿਉਂਕਿ ਇੱਥੇ ਮੱਖ ਕਾਰਨ, ਅਤੇ ਇਹ ਵੀ ਨਾ ਥੋੜ੍ਹਾ ਜਿਹਾ ਅੱਜ ਪਤਾ ਨਹੀਂ ਤਾਂ ਵੀ ਇਹ ਫੋਨ ਤੋਂ ਵੀ ਜਵਾਕ ਫਿਰਦੇ ਸੀ, ਉਹਦੇ ਤੋਂ ਕਰਦੀ ਸੀਗੀ ਅਤੇ ਪਤਾ ਨਹੀਂ ਕੀ ਪ੍ਰੋਬਲਮ ਸੀ ਇਹਨੂੰ। ਅੱਜ ਥੋੜ੍ਹਾ ਜਿਹਾ ਲੱਤਾਂ ਚਲਾਉਂਦੀ ਸੀਗੀ ਅਤੇ ਤਾਂ ਕਰਕੇ ਨਾ ਮੈਂ ਡਰਦੀ ਡਰਦੀ ਨੇ ਥੋੜ੍ਹੀ ਜਿਹੀ ਵੀਡੀਓ ਲਈ। ਮੈਂ ਕਿਹਾ ਵੀ ਕਿਤੇ ਹਿੱਲ ਜਾਵੇ, ਅਤੇ ਵੀ ਮੈਂ ਆਪਦਾ ਧਿਆਨ ਨਾਲ ਫਿਰ ਧਾਰ ਕੱਢਣ ਲੱਗ ਗਈ ਸੀਗੀ। ਹਾਂਜੀ, ਇੱਥੇ ਧਾਰ ਕੱਢਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਇਹਨਾਂ ਨੂੰ ਫੀਡ ਪਾਉਣ। ਆਪਾਂ ਫੀਡ ਪਾਉਂਦੇ ਹਾਂ, ਤਿੰਨ ਚਾਰ ਤਰ੍ਹਾਂ ਦੀ ਫੀਡ ਪਾਉਣੀ ਹੁੰਦੀ ਹੈ ਮਿਕਸ ਕਰ ਕਰਕੇ। ਮੱਝਾਂ ਦੀ ਅਲੱਗ ਹੁੰਦੀ ਹੈ ਅਤੇ ਗਾਵਾਂ ਦੀ ਅਲੱਗ ਹੁੰਦੀ ਹੈ। ਕੁਛ ਕੁ ਫੀਡ ਜਿਹੜੀ ਆ ਉਹ ਆਪਾਂ ਲੈ ਵੈਸੇ ਲੈ ਕੇ ਆਉਂਦੇ ਅਤੇ ਕੁਛ ਕੁ ਜਿਹੜੀ ਫੀਡ ਆਪਾਂ ਘਰੇ ਬਣਾਉਂਦੇ ਹਾਂ ਅਤੇ ਉਹ ਮਿਕਸ ਕਰਕੇ ਫੀਡ ਇਹਨਾਂ ਨੂੰ ਪਾਉਣੀ ਹੁੰਦੀ ਆ। ਪਹਿਲਾਂ ਮੈਂ ਇਹਨਾਂ ਨੂੰ ਮੱਝਾਂ ਨੂੰ ਫੀਡ ਪਾਉਂਗੀ, ਫਿਰ ਗਾਵਾਂ ਨੂੰ ਪਾਉਂਗੀ ਅਤੇ ਉਸ ਤੋਂ ਬਾਅਦ ਜਿਹੜੇ ਛੋਟੇ ਇਹਨਾਂ ਦੇ ਬੱਚੇ ਨੇ ਅਤੇ ਉਹਨਾਂ ਨੂੰ ਅਲੱਗ-ਅਲੱਗ ਫੀਡ ਜਿਹੜੀ ਜਿਵੇਂ ਪਾਉਣੀ ਹੁੰਦੀ ਆ ਅਤੇ ਵਿੱਚ ਸਰ੍ਹੋਂ ਦਾ ਤੇਲ ਵਗੈਰਾ ਜਾਂ ਹੋਰ ਜੋ ਵੀ ਖੁਰਾਕ ਵਿੱਚ ਪਾਉਣੀ ਹੁੰਦੀ ਆ, ਕਿਉਂਕਿ ਬੱਚਿਆਂ ਨੂੰ ਉਹ ਵੀ ਦਿੰਦੇ ਹਾਂ ਅਤੇ ਉਹ ਖੁਰਾਕ ਦੇ ਨਾਲ ਜਿਹੜਾ ਸਰ੍ਹੋਂ ਦਾ ਤੇਲ ਆਪਾਂ ਪਾ ਕੇ ਜਿਹੜੀ ਫੀਡ ਬੱਚਿਆਂ ਦੀ ਬਣਵਾਉਂਦੇ ਹਾਂ ਅਤੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਜੇ ਬੱਚਿਆਂ ਨੂੰ ਫੀਡ ਦਿੰਦੇ ਹਾਂ ਤਾਂ ਬੱਚਿਆਂ ਦੀ ਜਿਹੜੇ ਗਰੋਥ ਛੇਤੀ ਹੁੰਦੀ ਆ, ਕਿਉਂਕਿ ਫਿਰ ਉਹਦੇ ਨਾਲ ਜਿਹੜੇ ਬੱਚਿਆਂ ਦੀ ਹਾਈਟ ਵੀ ਵੱਧਦੀ ਆ ਅਤੇ ਸਿਹਤ ਵੀ ਸੋਹਣੀ ਰਹਿੰਦੀ ਆ ਅਤੇ ਜਲਦੀ ਤਿਆਰ ਹੋ ਜਾਂਦੇ ਆ, ਕਿਉਂਕਿ ਅਸੀਂ ਸ਼ੁਰੂ ਤੋਂ ਐਵੇਂ ਹੀ ਪਾਉਂਦੇ ਹਾਂ ਅਤੇ ਫਿਰ ਨਾ ਬਹੁਤ ਜਲਦੀ ਜਿਹੜੀਆਂ ਕੱਟੀਆਂ ਵੱਛੀਆਂ ਸਾਡੀਆਂ ਉਹ ਤਿਆਰ ਹੋ ਜਾਂਦੀਆਂ ਨੇ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਦੇ ਨਾਲ ਹੀ ਜੇ ਇਹਨਾਂ ਨੂੰ ਕੋਈ ਖੁਰਾਕ ਟਾਈਮ ਸਿਰ ਪਾਵਾਂਗੇ ਤਾਂ ਫਿਰ ਜੇ ਆਪਾਂ ਕਵਾਂਗੇ ਕਿ ਇੱਦਾਂ ਹੀ ਇਕੱਲੇ ਪੱਠਿਆਂ 'ਤੇ ਇਹ ਪਲ ਜਾਣਗੀਆਂ ਤਾਂ ਫਿਰ ਹੈ ਨਾ ਤੁਹਾਨੂੰ ਵੀ ਪਤਾ, ਕਿਉਂਕਿ ਕਿੱਥੇ ਉਹ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਪਸ਼ੂ ਨੇ ਤਿਆਰ ਹੋਣਾ, ਮੱਝ ਉਹ ਚਾਹੇ ਕੱਟੀ ਲਾ ਲਓ ਚਾਹੇ ਵੱਛੀ ਲਾ ਲਓ, ਅਤੇ ਕਿੱਥੇ ਉਹਨੇ ਡੇਢ ਸਾਲ ਦੇ ਵਿੱਚ ਮੰਨ ਕੇ ਚੱਲੋ ਤਿਆਰ ਹੋ ਜਾਣਾ, ਡੇਢ ਜਾਂ ਦੋ ਸਾਲ ਦੇ ਵਿੱਚ ਉਹਨੇ ਆਪਣਾ ਜਿਹੜਾ ਸੂ ਪੈਣਾ ਹੈਗਾ। ਅਤੇ ਫਿਰ ਇਹ ਆਪਣੀ ਜਿਹੜੀ ਉੱਧਰ ਛੇਆਂ ਸੱਤਾਂ ਮਹੀਨਿਆਂ ਦੀ ਲਾ ਲਓ ਜਿਹੜੀ ਸਾਂਭ ਸੰਭਾਲ ਆ ਉਹ ਬਚ ਜਾਂਦੀ ਹੈ ਅਤੇ ਨਾਲੇ ਆਪਾਂ ਨੂੰ ਹੌਸਲਾ ਮਿਲ ਜਾਂਦਾ ਕਿ ਪਿੱਛੇ ਜਿਹੜੇ ਬੱਚੇ ਤਿਆਰ ਹੋਈ ਜਾਂਦੇ ਆ, ਉਹਦੇ ਨਾਲ ਆਪਣੇ ਕੰਮ ਦੇ ਵਿੱਚ ਵਾਧਾ ਹੁੰਦਾ, ਕਿਉਂਕਿ ਅਸੀਂ ਵੀ ਸਿਰਫ ਇੱਕ ਮੱਝ ਤੋਂ ਸ਼ੁਰੂਆਤ ਕੀਤੀ ਸੀ, ਪਰ ਵਾਹਿਗੁਰੂ ਨੇ ਉਸ ਮਿਹਨਤ ਨੂੰ ਫਲ ਲਾਇਆ। ਪਰਮਾਤਮਾ ਨੇ ਮਿਹਨਤ ਜਿਹੜੀ ਆਪਾਂ ਕੀਤੀ ਉਸ ਮਿਹਨਤ ਦਾ ਆਪਾਂ ਨੂੰ ਫਲ ਦਿੱਤਾ ਕਿ ਆਪਾਂ ਇਹਨਾਂ ਦੀ ਪੂਰੀ। ਬਾਕੀ ਸ਼ੌਂਕ ਦੀ ਗੱਲ ਹੁੰਦੀ ਹੈ ਜੀ, ਵੈਸੇ ਮੈਨੂੰ ਬਹੁਤ ਸ਼ੌਂਕ ਆ, ਕਿਉਂਕਿ ਪੜ੍ਹਾਈ ਤੋਂ ਬਾਅਦ ਜਦੋਂ ਕੋਈ ਵੀ ਕੰਮ ਜੋਬ ਨਹੀਂ ਮਿਲੀ ਸੀ, ਕੋਈ ਵੀ ਨੌਕਰੀ ਨਹੀਂ ਮਿਲੀ ਸੀ, ਇਹ ਨਹੀਂ ਗੱਲ ਹੈਗੀ ਕਿ ਪੜ੍ਹੇ ਨਹੀਂ, ਪੜ੍ਹੇ ਵੀ ਹਾਂ ਅਸੀਂ ਦੋਨੋਂ ਹਸਬੈਂਡ ਵਾਈਫ ਦੋਨੋਂ ਪੜ੍ਹੇ ਹਾਂ ਅਤੇ ਸਾਨੂੰ ਕੋਈ ਵੀ ਨੌਕਰੀ ਨਹੀਂ ਮਿਲੀਗੀ ਅਤੇ ਨੌਕਰੀ ਨਾ ਮਿਲਣ ਦੇ ਬਾਵਜੂਦ ਫਿਰ ਅਸੀਂ ਇਹ ਪਸ਼ੂਆਂ ਦਾ ਕੰਮ ਆਪਦਾ ਜਿਹੜਾ ਇਹ ਸਟਾਰਟ ਕੀਤਾ ਅਤੇ ਹੌਲੀ ਹੌਲੀ ਜਿਹੜਾ ਇਹ ਕੰਮ ਵੀ ਆਪਣਾ ਅੱਗੇ ਵਧ ਰਿਹਾ ਅਤੇ ਉਮੀਦ ਆ ਕਿ ਵਾਹਿਗੁਰੂ ਜੀ ਇਸ ਕੰਮ ਨੂੰ ਹੋਰ ਮਿਹਨਤ ਕਰਾਂਗੇ ਤਾਂ ਫਲ ਜ਼ਰੂਰ ਦੇਣ ਲਾਉਣਗੇ, ਫਲ ਮਿਲੂਗਾ। ਅਤੇ ਹਾਂਜੀ, ਹੁਣ ਮੈਂ ਨਾ ਅੰਦਰ ਬੰਨ੍ਹ ਦੂੰਗੀ ਇੱਥੇ, ਫਿਰ ਬਾਹਰ ਜਦੋਂ ਫੀਡ ਪਾਉਣੀ ਆ ਤੇ ਫਿਰ ਬਾਹਰ ਨਾ ਡੋਲ ਦਿੰਦੀਆਂ ਇਹ। ਅਤੇ ਇੱਥੇ ਖੁਰਲੀ ਦੇ ਵਿੱਚ ਫੀਡ ਪਾਤੀ, ਹੁਣ ਇੱਥੇ ਖਾ ਲੈਣਗੀਆਂ। ਜਦੋਂ ਫੀਡ ਖਾ ਲਈ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਾਣੀ ਪਿਆ ਕੇ ਅਤੇ ਪਾਸੇ ਕਰ ਦਾਂਗੇ, ਬਾਅਦ ਵਿੱਚ ਬੰਨ੍ਹ ਦਾਂਗੇ। ਕਿਉਂਕਿ ਅਸੀਂ ਧਾਰਾਂ ਚੋਣ ਤੋਂ ਬਾਅਦ ਮੈਂ ਬਾਅਦ ਵਿੱਚ ਇਹਨਾਂ ਨੂੰ ਫੀਡ ਪਾਉਂਦੀ ਹੁੰਦੀ ਹਾਂ, ਕਿਉਂਕਿ ਪਹਿਲਾਂ ਨਹੀਂ ਪਾਉਂਦੀ, ਧਾਰਾਂ ਚੋਣ ਤੋਂ ਬਾਅਦ ਪਾਉਂਦੀ ਹਾਂ। ਬਾਕੀ ਵੈਸੇ ਕਈ ਪੱਠਿਆਂ ਤੋਂ ਪਹਿਲਾਂ ਪਾ ਦਿੰਦੇ, ਦੁਪਹਿਰ ਦੇ ਟਾਈਮ ਪਾਉਂਦੇ ਆ, ਪਰ ਨਹੀਂ, ਅਸੀਂ ਮੈਂ ਤਾਂ ਅਸੀਂ ਸ਼ੁਰੂ ਤੋਂ ਹੀ ਐਵੇਂ ਕਰਦੇ ਹਾਂ ਕਿ ਜਦੋਂ ਧਾਰਾਂ ਚੋ ਲੈਂਦੇ ਹਾਂ, ਉਸ ਤੋਂ ਬਾਅਦ ਪਾਉਂਦੇ ਹਾਂ ਫੀਡ। ਉਸ ਤੋਂ ਬਾਅਦ ਫੀਡ ਪਾ ਕੇ ਅਤੇ ਫਿਰ ਪਾਣੀ ਪਿਆ ਕੇ ਪਾਸੇ ਕਰ ਦਿੰਦੇ ਹਾਂ ਖੁਰਲੀਆਂ ਤੋਂ। ਸਵੇਰ ਦੇ ਟਾਈਮ ਵੀ ਅਸੀਂ ਇੱਦਾਂ ਹੀ ਕਰਦੇ ਹਾਂ, ਧਾਰਾਂ ਚੋ ਕੇ ਅਤੇ ਉਸ ਤੋਂ ਬਾਅਦ ਫੀਡ ਪਾਉਂਦੇ ਹਾਂ, ਫਿਰ ਬਾਅਦ ਵਿੱਚ ਪੱਠੇ ਪਾਉਂਦੇ ਹਾਂ। ਅਤੇ ਲਓ ਜੀ, ਹੁਣ ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਕਰਾਂਗੇ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।